ਕਿਉਂਕਿ ਉਹਨਾਂ ਦਾ ਜਨਮ ਦਿਨ ਵੀ ਹੈ। ਸੱਜਣ ਠੱਗ ਕੀ ਸੀ, ਉਹ ਕੀ ਤੋਂ ਕੀ ਬਣ ਗਿਆ, ਤੁਸੀਂ ਸਾਰੇ ਜਾਣਦੇ ਹੋ, ਮੇਰੇ ਤੋਂ ਵੱਧ ਜਾਣਦੇ ਹੋ। ਕਹਿੰਦੇ ਦੱਖਣ ਦੀ ਪਥਰੀਲੀ ਧਰਤੀ ਕਿਤਨਾ ਹੈ ਸਥਾਨ ਸੁਹਾਇਆ। ਦੱਖਣ ਦੀ ਪਥਰੀਲੀ ਧਰਤੀ ਕਿਤਨਾ ਹੈ ਸਥਾਨ ਸੁਹਾਇਆ, ਪਿੱਪਲਾਂ ਤੇ ਬੋਹੜਾਂ ਦੀ ਛਾਵੇਂ ਕਿਨ ਜੰਗਲ ਵਿੱਚ ਮੰਗਲ ਲਾਇਆ। ਮੂੰਹ ਦਾ ਮਿੱਠਾ ਦਿਲ ਦਾ ਕੌੜਾ, ਬਾਹਰੋਂ ਚਾਨਣ ਵਿੱਚੋਂ ਹਨੇਰਾ, ਲੁੱਟੇ ਜਾਣ ਮੁਸਾਫਰ ਉੱਥੇ ਉਸੀ ਸੱਜਣ ਠੱਗ ਦਾ ਡੇਰਾ। ਉਹਦੀ ਘਰ ਵਾਲੀ ਕਹਿੰਦੀ, ਘਰਵਾਲੀਆਂ ਵੈਸੇ ਵੀ ਬੰਦੇ ਨਾਲੋਂ ਸਿਆਣੀਆਂ ਹੁੰਦੀਆਂ, ਕਹਿੰਦੀ ਤੂੰ ਇਹ ਕਰਦਾ ਕੀ ਆ, ਕੀ ਕਹਿਰ ਕਮਾਉਣਾ, ਪਹਿਲਾਂ ਉਹਨਾਂ ਦੀ ਸੇਵਾ ਕਰਦਾ, ਫਿਰ ਉਹਨਾਂ ਨੂੰ ਮਾਰ ਕੇ ਖੂਹ ਸੁੱਟ ਦੇਣਾ, ਕਿੱਥੇ ਲੇਖਾ ਦੇਂਗਾ? ਸੋ ਕੀ ਕਹਿੰਦੀ ਹੈ? ਕਹਿੰਦੀ ਕਿੰਨਾ ਕੁ ਚਿਰ ਹੱਕ ਬਗਾਨਾ ਲੁੱਟ ਲੁੱਟ ਕੇ ਖਾਵੇਂਗਾ ਤੂੰ, ਧਰਮਰਾਜ ਜਦ ਲੇਖਾ ਮੰਗਿਆ ਕੀ ਮੁਖ ਲੈ ਕੇ ਜਾਵੇਂਗਾ ਤੂੰ, ਮਾਨਵਤਾ ਦਾ ਦੁਸ਼ਮਣ ਹੈ ਤੂੰ, ਇਹ ਸੱਜਣਾ ਨਹੀਂ ਸੱਜਣਤਾਈਆਂ, ਇੱਕੋ ਆਪਣੇ ਢਿੱਡ ਦੀ ਖਾਤਰ ਤੂੰ ਲੱਖਾਂ ਜਿੰਦਾਂ ਮਾਰ ਮੁਕਾਈਆਂ। ਪਰ ਅੱਜ ਪ੍ਰਾਹੁਣੇ ਆਏ ਜਿਹੜੇ, ਪਰ ਅੱਜ ਪ੍ਰਾਹੁਣੇ ਆਏ ਜਿਹੜੇ ਜੀਵ ਨਿਆਰੇ ਲੱਗਦੇ ਨੇ, ਪੈਰ ਫੜਨ ਨੂੰ ਜੀ ਕਰਦਾ ਏ ਬੜੇ ਪਿਆਰੇ ਲੱਗਦੇ ਨੇ।
ਬੋਲੇ ਸੋ ਨਿਹਾਲ।
ਕਹਿੰਦਾ ਇਹ ਕੀ ਬੋਲੀ ਬੋਲ ਰਹੀ ਏ, ਇਹ ਕੀ ਕਿੱਸੇ ਸੋਹਣੀ ਪਈ ਏ, ਮੇਰੇ ਹੋ ਮੇਰੀ ਹੋ ਕੇ ਮੇਰੇ ਹੱਥੋਂ ਮੇਰੀ ਰੋਟੀ ਖੋਹਣੀ ਪਈ ਏ। ਕਹਿੰਦਾ ਕਿਹੜਾ ਉੱਥੇ ਚਿੱਠੀਆਂ ਲਿਖਦਾ, ਕਿਸ ਦਾ ਬਣਦਾ ਚਿੱਠਾ ਅੜੀਏ, ਇਹ ਜੱਗ ਮਿੱਠਾ ਮਿੱਠਾ ਅੜੀਏ, ਅਗਲਾ ਕਿਹਨੇ ਨਾ ਡਿੱਠਾ ਅੜੀਏ। ਕਿਹੜਾ ਉੱਥੇ ਧਰਮਰਾਜ ਹੈ, ਕੌਣ ਕਚਹਿਰੀ ਲਾਉਂਦਾ ਫਿਰਦਾ, ਐਵੇਂ ਬੰਦਾ ਇੱਕ ਦੂਜੇ ਨੂੰ ਭਰਮ ਭੁਲੇਖੇ ਪਾਉਂਦਾ ਫਿਰਦਾ। ਕਿਹੜਾ ਉੱਥੇ ਧਰਮਰਾਜ ਹੈ, ਕਿਹੜਾ ਉੱਥੋਂ ਮੁੜ ਕੇ ਆਇਆ, ਉਹ ਕਿਸ ਨੇ ਅੱਖੀਂ ਨਰਕ ਦੇਖਿਆ, ਕਿਨ ਸੁਰਗਾਂ ਦਾ ਹਾਲ ਸੁਣਾਇਆ। ਕਿਹੜਾ ਉੱਥੇ ਧਰਮਰਾਜ ਹੈ, ਕੌਣ ਕਚਹਿਰੀ ਲਾਉਂਦਾ ਫਿਰਦਾ, ਐਵੇਂ ਬੰਦਾ ਇੱਕ ਦੂਜੇ ਨੂੰ ਭਰਮ ਭੁਲੇਖੇ ਪਾਉਂਦਾ ਫਿਰਦਾ। ਫਿਰ ਕੀ ਕਹਿੰਦਾ? ਅਜ਼ਲਾਂ ਦੇ ਸਮਿਆਂ ਤੋਂ ਬੰਦਾ ਕਹਿੰਦਾ ਇੱਕ ਦੂਜੇ ਤੇ ਟੁੱਟਦਾ ਆਇਆ, ਆਸਮਾਨ ਵੀ ਧਰਤੀ ਦਾ ਕਰ ਡਾਕੂ ਬਣ ਕੇ ਲੁੱਟਦਾ ਆਇਆ। ਭਲੀਏ ਲੋਕੇ ਜਿੰਨਾ ਚਿਰ ਨਾ ਅੱਗ ਮਚਾਈਏ ਦੁਨੀਆ ਨੂੰ ਲੱਗ ਲੋ ਨਹੀਂ ਸਕਦੀ, ਪਾਪਾਂ ਬਾਝੋਂ ਦੌਲਤਮੰਦੋ ਦੌਲਤ ਇਕੱਠੀ ਹੋ ਨਹੀਂ ਸਕਦੀ। ਬੋਲੇ ਜਾਣੀ ਜਾਣ ਸਤਿਗੁਰ, ਬੋਲੇ ਜਾਣੀ ਜਾਣ ਸਤਿਗੁਰ, ਸਭ ਕੁਝ ਸੱਜਣਾ ਜਾਣ ਲਿਆ ਏ, ਔਰ ਜਨਮ ਜਨਮ ਦੇ ਰੋਗੀ ਸੱਜਣਾ ਤੇਰਾ ਰੋਗ ਪਛਾਣ ਲਿਆ ਏ। ਗੁਰੂ ਨਾਨਕ ਨੇ ਕੌਤਕ ਕੀਤਾ, ਗੁਰੂ ਨਾਨਕ ਨੇ ਕਲਾ ਦਿਖਾਈ, ਇੱਕਦਮ ਖੁੱਲ ਗਈ ਅੱਖ ਸੱਜਣ ਦੀ, ਉਹਨੂੰ ਬੁਰੇ ਭਲੇ ਦੀ ਸੋਝੀ ਆਈ। ਕਹਿੰਦਾ ਮੈਂ ਪਾਪੀ ਵੱਡਾ ਗੁਨਾਹਗਾਰ ਹਾਂ, ਇਹ ਗਲ ਆਪਣੇ ਵਿੱਚ ਪੱਲੂ ਪਾ ਕੇ ਇਹ ਗੁਰੂ ਨਾਨਕ ਦੇ ਚਰਨੀ ਡਿੱਠਾ, ਤਪਦਾ ਹਿਰਦਾ ਸਾਫ਼ ਹੋ ਗਿਆ, ਪਾਪਾਂ ਦਾ ਭਾਂਬੜ ਪੈ ਗਿਆ ਮੱਠਾ। ਕਹਿੰਦਾ ਮੈਂ ਪਾਪੀ ਵੱਡਾ ਗੁਨਾਹਗਾਰ ਹਾਂ, ਬਖਸ਼ ਦਿਓ ਮੈਨੂੰ ਬਖਸ਼ਣ ਹਾਰੇ, ਤੂੰ ਸਤਿਗੁਰੂ ਨੇ ਜਿੰਨੇ ਤਾਰੇ, ਨਹੀਂ ਅੰਬਰ ਦੇ ਓਨੇ ਤਾਰੇ। ਇੱਕ ਖਲਕਤ ਨੂੰ ਨਾਮ ਜਪਾਇਆ, ਸਿੱਧਾ ਨੂੰ ਵੀ ਸਿੱਧੇ ਕਰਕੇ ਸਿੱਧੇ ਸਿੱਧੇ ਰਸਤੇ ਪਾਇਆ। ਕੂੜ ਜਹਾਨੋਂ ਉੱਡ ਜਾਵੇਗਾ, ਸੱਚ ਦਾ ਪਹਿਰਾ ਆ ਜਾਵੇਗਾ, ਗੁਰੂ ਨਾਨਕ ਦਾ ਝੰਡਾ ਪਾਪੀ ਕੁੱਲ ਦੁਨੀਆ ਤੇ ਛਾ ਜਾਵੇਗਾ, ਕੁੱਲ ਦੁਨੀਆ ਤੇ ਛਾ ਜਾਵੇਗਾ। ਹੁਣ ਗੱਲ ਕਰਨ ਲੱਗਿਆ ਚਮਨ ਸਾਹਿਬ ਦੀ। ਮੈਂ ਜਦੋਂ ਤੋਂ ਪੂਰੇ ਥੋੜ੍ਹੇ ਕਾਫੀ ਬਜ਼ੁਰਗ ਸੀ।